Punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਭਾਣਾ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ 40 ਲੱਖ ਰੁਪਏ ਦੀ ਲਾਗਤ ਨਾਲ ਸ਼ੁਰੂ ਕੀਤੇ ਕੰਮ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਦਾ ਸੁਧਾਰ ਕਰਨ ਦਾ ਦਾਅਵਾ ਕੀਤਾ ਹੈ।
ਕਿ ਸਾਡੇ ਬੱਚਿਆਂ ਨੂੰ ਰਾਜ ਕਰਨ ਵਾਸਤੇ ਕਾਬਲ ਬਣਾਉਣਾ ਹੈ। ਗਰੀਬੀ ਤਾਂ ਕੱਟੀ ਜਾਣੀ ਹੈ। ਉਹਦੇ ਵਾਸਤੇ ਜਾਂ ਤਾਂ ਫਿਰ ਬੱਚੇ ਇਲੈਕਸ਼ਨ ਲੜ ਲਿਓ, ਮੈਨੂੰ ਔਖਾ ਕਰੋਗੇ ਤੁਸੀਂ ਫਿਰ, ਹੈਂ? ਤੇ ਜਾਂ ਫਿਰ ਸਿਵਲ ਸਰਵਿਸ ਕਰੋ, ਆਈਏਐਸ ਬਣੋ, ਡੀਸੀ ਲੱਗੋ, ਆਈਪੀਐਸ ਬਣੋ, ਐਸਐਸਪੀ ਲੱਗੋ। ਇਹ ਹੈ ਰਾਜ ਕਰਨ ਦੇ ਤਰੀਕੇ। ਸੋ ਜਿਹੜੇ ਅਫਸਰ ਡੀਸੀ ਐਸਐਸਪੀ ਲੱਗੇ ਆ, ਉਹ ਸਕੂਲਾਂ ਜਾ ਕੇ ਤੁਹਾਨੂੰ ਦੱਸ ਕੇ ਜਾਇਆ ਕਰਨਗੇ, ਕਿਉਂਕਿ ਕਮੀ ਸਿਰਫ ਇੱਥੇ ਰਹਿੰਦੀ ਸੀ, ਤੁਹਾਡੇ ਦੀ ਕਮੀ ਨਹੀਂ ਹੈ, ਸਾਡੇ ਆਪਣੇ ਬੱਚਿਆਂ ਦੀ ਕਮੀ ਨਹੀਂ ਹੈ ਕੋਈ, ਸਾਰੇ ਪਾਸੇ ਪੂਰੇ ਆ ਇਹ। ਜੋ ਰਾਹ ਦਿਖਾ ਦੋਗੇ, ਜੋ ਦੱਸ ਦੋਗੇ, ਸਾਰਾ ਕੁਝ ਕਰ ਲੈਣਗੇ ਇਹ, ਪਰ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਰਨਾ ਕੀ ਹੈ। ਸੋ ਡੀਸੀ ਐਸਐਸਪੀ ਤੁਹਾਨੂੰ ਆ ਕੇ ਦੱਸ ਕੇ ਜਾਇਆ ਕਰਨਗੇ ਵੀ ਸਿਵਲ ਸਰਵਿਸ ਦੀ ਤਿਆਰੀ ਕਿਵੇਂ ਕਰਨੀ ਹੈ, ਰਾਜ ਕਿਵੇਂ ਕਰਨਾ ਹੈ। ਇਹ ਹੈ ਸਾਡੀ ਸਰਕਾਰ ਦਾ ਬਦਲਾਅ, ਇਹ ਆਮ ਆਦਮੀ ਪਾਰਟੀ ਦਾ। ਫਿਰ ਕਈ ਕਹਿੰਦੇ ਜੀ ਇਹ ਤਾਂ ਕਿਸਾਨੀ ਦੇ ਦੁਸ਼ਮਣ ਹੈ। ਆ ਪਿੱਛੇ ਜੇ ਪਿਛਲੇ 25 ਸਾਲਾਂ ਤੋਂ ਪੰਜਾਬ ਦਾ ਜਿਹੜਾ ਪਾਣੀ ਹੈ ਉਹ 110% ਹਰਿਆਣਾ ਵਰਤੀ ਜਾਂਦਾ ਸੀ। ਹਰਿਆਣਾ ਆਪਣੇ ਕੋਲੇ ਆਪਾਂ 60-70% ਹੀ ਵਰਤਦੇ ਸੀ, ਬਾਕੀ ਰਾਜਸਥਾਨ ਵਰਤੀ ਜਾਂਦਾ ਸੀ। ਇੱਥੇ ਆ ਕੇ ਨਾਰਾ ਲਾਉਂਦੇ ਸੀ, ਇੱਕ ਬੂੰਦ ਵੀ ਪਾਣੀ ਨਹੀਂ ਜਾਣ ਦੇਣਾ, ਜਿੱਡੀ ਮਰਜ਼ੀ ਕੁਰਬਾਨੀ ਦੇਣੀ ਪਵੇ। ਕਮਾਲ ਦੀ ਗੱਲ ਹੈ, ਮਤਲਬ ਆਪਦੇ ਹਿੱਸੇ ਨਾਲੋਂ ਵੱਧ ਪਾਣੀ ਹਰਿਆਣਾ ਲਈ ਜਾਂਦਾ ਸੀ, ਆਪਦੇ ਹਿੱਸੇ ਨਾਲੋਂ ਵੱਧ ਰਾਜਸਥਾਨ ਲਈ ਜਾਂਦਾ ਸੀ। ਆਪਾਂ ਨੂੰ ਕਹਿੰਦੇ ਥੱਲਿਓਂ ਕੱਢ ਲਓ ਜਿੰਨਾ ਨਿਕਲਦਾ। ਔਰ ਇੱਕ ਗੱਲ ਯਾਦ ਰੱਖਿਓ, ਜਿਵੇਂ ਆਪਾਂ ਹੁਣ ਪਾਣੀ ਕੱਢੀ ਜਾਂਦੇ ਥੱਲਿਓਂ, ਜੇ ਐਂ ਕੱਢਦੇ ਰਹੇ ਤੇ 10-15 ਸਾਲ ਦੀ ਖੇਡ ਹੀ ਆ, ਮੁੜ ਕੇ ਮੋਟਰਾਂ ਹੋਰ ਡੂੰਘੀਆਂ ਨਹੀਂ ਹੋਣੀਆਂ। ਤਾਂ ਇਹ ਤੁਹਾਡੀ ਸਰਕਾਰ ਨੇ, ਝਾੜੂ ਵਾਲੀ ਸਰਕਾਰ ਨੇ ਜਿਹੜਾ ਬੀਬੀਆਂ ਨੇ ਮਾਰ ਕੇ ਦੋ ਵਾਰੀ ਮਾਰਿਆ, ਇੰਨਾ ਰਗੜ ਕੇ ਮਾਰਿਆ, ਸਾਰੇ ਮੂੰਹ 'ਚ ਸੱਟ ਕੇ ਸਾਰੇ। ਝਾੜੂ ਵਾਲੀ ਸਰਕਾਰ ਨੇ 4000 ਕਰੋੜ ਰੁਪਇਆ ਖਰਚਿਆ ਖੇਤੀਬਾੜੀ ਵਾਸਤੇ। 4000 ਕਰੋੜ ਰੁਪਇਆ ਖੇਤੀਬਾੜੀ ਤੇ ਪਾਣੀ ਵਾਸਤੇ, ਖੇਤੀਬਾੜੀ ਵਾਸਤੇ ਬਹੁਤ ਖਰਚੀਦਾ। 4000 ਕਰੋੜ ਰੁਪਇਆ, ਜਿਹੜੀਆਂ ਕੱਸੀਆਂ ਤੇ ਲੋਕਾਂ ਨੇ ਕਬਜ਼ੇ ਕਰ ਲਏ, ਉਹ ਕਢਾ ਕੇ ਉੱਥੇ ਪਾਣੀ ਚਲਾਇਆ, ਟੇਲਾਂ ਤੇ ਪਾਣੀ ਪਹੁੰਚਾਇਆ, ਖਾਲੇ ਬਣਵਾਏ, 79 ਛੱਡੀਆਂ ਹੋਈਆਂ ਨਹਿਰਾਂ ਜਿਹੜੀਆਂ ਬੰਦ ਹੋ ਗਈਆਂ ਸੀ ਉਹ ਚਲਾਈਆਂ, 1600 ਕਿਲੋਮੀਟਰ ਲੰਬੇ ਖਾਲੇ ਨੇ ਦੁਆਰੇ ਚਲਾਏ।
12 ਤੋਂ 13% ਆਪਾਂ ਪਿਛਲੇ ਨਾਲੋਂ ਵੱਧ ਪਾਣੀ ਵਰਤਿਆ ਨਹਿਰਾਂ ਵਾਲਾ, ਜਿਹੜਾ ਬਾਹਰ ਜਾਂਦਾ ਸੀ, ਜਿਹੜਾ ਪੰਜਾਬ ਦੀ ਜ਼ਿੰਦਗੀ ਨੂੰ ਵਧਾਊਗਾ, ਕਿਉਂਕਿ ਜਿੰਨਾ ਆਪਾਂ ਨਹਿਰਾਂ ਦਾ ਪਾਣੀ ਵਰਤਾਂਗੇ, ਉਨੀ ਪੰਜਾਬ ਦੀ ਜ਼ਿੰਦਗੀ ਵਧਣੀ ਹੈ। 2025-26 ਦੇ ਵਿੱਚ, ਇਸ ਸਾਲ ਦੇ ਵਿੱਚ 893 ਕਰੋੜ ਦੀ ਲਾਗਤ ਨਾਲ 2600 ਕਿਲੋਮੀਟਰ ਨਹਿਰੀ ਖਾਲ ਤੇ ਜ਼ਮੀਨ ਦੋਜ਼ ਪਾਈਪਾਂ ਪਾਵਾਂਗੇ ਆਪਾਂ, ਜਿਹਦੇ ਚ 1037 ਮੋਗੇ ਕਵਰ ਹੋਣਗੇ। ਹੁਣ ਭਾਣੇ ਵਾਲੇ ਵਾਸਤੇ ਸੁਣ ਲਓ, ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਇਹ ਸਹੀ ਲੀਡਰ ਬਣ ਗਿਆ। ਮੈਨੂੰ ਕਹਿੰਦਾ ਕਰੋੜ, ਕਰੋੜ ਵੀ ਕਰ ਦਿਆਂਗੇ ਭਰਾਵਾ, 82 ਲੱਖ ਦਾ ਹੋਊਗਾ, ਕਰੋੜ ਵੀ ਕਰ ਦਿਆਂਗੇ। ਇਹਨੂੰ ਪਤਾ ਵੀ ਕਿਵੇਂ ਮੰਗਣੇ ਪੈਸੇ। 82-83 ਲੱਖ ਰੁਪਏ ਦੀਆਂ ਪਾਈਪਾਂ ਪਾਉਣ ਲੱਗਿਆ। ਇਹ ਕਾਹਦੇ ਵਾਸਤੇ? ਕਿਸਾਨਾਂ ਵਾਸਤੇ ਨਹੀਂ ਹੈ? ਕਿਹਦੇ ਵਾਸਤੇ ਹੈ? ਅਗੇ ਕਿਸਾਨੀ ਦੇ ਦੁਸ਼ਮਣ ਹੈ।